ਨੇ ਉਸ ਵੇਲੇ ਐਡਵੋਕੇਟ harjinder singh dhami SGPC ਦੇ ਪ੍ਰਧਾਨ ਦੇ ਅਹੁਦੇ ਤੇ ਸਨ। ਉਹਨਾਂ ਦੇ ਅਹੁਦੇ ਤੇ ਰਹਿੰਦਿਆਂ ਇੱਕ ਕਮੇਟੀ ਬਣੀ। ਉਸ ਕਮੇਟੀ ਨੇ ਇੱਕ ਜਾਂਚ ਕੀਤੀ ਔਰ ਉਸ ਜਾਂਚ ਪੜਤਾਲ ਦੇ ਆਧਾਰ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾ ਦਿੱਤਾ ਗਿਆ, ਜਿਸ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵਿਰੋਧ ਕੀਤਾ ਔਰ ਉਹਨਾਂ ਨੇ ਕਿਹਾ ਕਿ ਇਹ ਕਮੇਟੀ ਨਹੀਂ ਬਣਨੀ ਚਾਹੀਦੀ ਸੀ। ਇਸੇ ਕੰਟਰੋਵਰਸੀ ਦੇ ਵਿਚਾਲੇ SGPC ਦੇ ਪ੍ਰਧਾਨ ਐਡਵੋਕੇਟ ਧਾਮੀ ਪ੍ਰਧਾਨਗੀ ਤੋਂ ਕਿਨਾਰਾ ਕਰ ਗਏ ਤੇ ਉਹਨਾਂ ਨੇ ਆਪਣਾ ਅਸਤੀਫਾ ਸੌਂਪ ਦਿੱਤਾ। ਉਸ ਤੋਂ ਬਾਅਦ ਜਿਹੜੀ ਕਵਾਇਦ ਸੀ ਉਹ ਇੱਕਦਮ ਤੇਜ਼ ਹੋ ਗਈ। ਉਸ ਤੋਂ ਬਾਅਦ ਦੋ ਵਾਰ ਅੰਤਰਿੰਗ ਕਮੇਟੀ ਦੀ ਮੀਟਿੰਗ ਹੋਈ। ਪਹਿਲੀ ਕਮੇਟੀ ਦੀ ਮੀਟਿੰਗ ਦੇ ਵਿੱਚ, ਪਹਿਲੀ ਅੰਤਰਿੰਗ ਕਮੇਟੀ ਦੀ ਮੀਟਿੰਗ 'ਚ ਐਡਵੋਕੇਟ ਧਾਮੀ ਨੂੰ ਅਪੀਲ ਕੀਤੀ ਗਈ ਕਿ ਉਹ ਅਹੁਦੇ ਤੇ ਬਣੇ ਰਹਿਣ, ਪਰ ਦੂਸਰੀ ਮੀਟਿੰਗ ਦੇ ਵਿੱਚ ਇੱਕਦਮ ਅਚਾਨਕ ਜਥੇਦਾਰਾਂ ਨੂੰ ਹਟਾਉਣ ਦਾ ਫੈਸਲਾ ਲੈ ਕੇ ਸਭ ਨੂੰ ਹੈਰਾਨ ਕਰ ਦਿੱਤਾ ਗਿਆ। ਯਾਨੀ ਜਿਹੜੀ ਕੱਲ ਅੰਤਰਿੰਗ ਕਮੇਟੀ ਦੀ ਮੀਟਿੰਗ ਹੋਈ ਸੀ, ਉਸ 'ਚ ਜਥੇਦਾਰ ਗਿਆਨੀ ਰਘਬੀਰ ਸਿੰਘ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਔਰ ਦੂਸਰੇ ਜਿਹੜੇ ਗਿਆਨੀ ਸੁਲਤਾਨ ਸਿੰਘ ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ, ਦੋਨਾਂ ਨੂੰ ਅਹੁਦੇ ਤੋਂ ਲਾਂਭੇ ਕਰ ਦਿੱਤਾ ਗਿਆ ਔਰ ਉਹਨਾਂ ਦੀ ਥਾਂ ਤੇ ਨਵੀਆਂ ਅਪਾਇੰਟਮੈਂਟਸ ਕਰ ਦਿੱਤੀਆਂ ਗਈਆਂ, ਗਿਆਨੀ ਕੁਲਦੀਪ ਸਿੰਘ ਦੀ ਔਰ ਬਾਬਾ ਟੇਕ ਸਿੰਘ ਧਨੌਲਾ ਦੀ। ਉਹਨਾਂ ਦੋਨਾਂ ਨੇ ਹਲੇ ਚਾਰਜ ਸੰਭਾਲਣਾ ਹੈ, 10 ਤਰੀਕ ਦੇ ਦਿੱਤੀ ਗਈ, ਪਰ ਉਸ ਤੋਂ ਪਹਿਲਾਂ bikram singh majithia ਔਰ ਬਾਕੀ ਆਗੂਆਂ ਦਾ ਇਹ ਬਿਆਨ ਆ ਗਿਆ। ਥੋੜਾ ਜਿਹਾ ਇਸ ਨੂੰ ਇਹ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ SGPC ਤੇ ਸ਼੍ਰੀ ਅਕਾਲ ਤਖਤ ਸਾਹਿਬ, ਇਹਨਾਂ ਦੋਨਾਂ ਦਾ ਜਿਹੜਾ ਕੰਮ ਕਰਨ ਦੀ ਪ੍ਰਕਿਰਿਆ ਹੈ ਉਹ ਕਿਵੇਂ ਚੱਲਦੀ ਹੈ। ਪਿਛਲੇ ਦਿਨੀ ਜਿਹੜੀ SGPC ਦੀ ਮੀਟਿੰਗ ਪਹਿਲਾਂ ਹੋਈ ਸੀ, ਅੱਜ ਤੋਂ ਕੁਝ ਦਿਨ ਪਹਿਲਾਂ ਅੰਤਰਿੰਗ ਕਮੇਟੀ ਦੀ, ਉਸ ਮੀਟਿੰਗ ਦੇ ਵਿੱਚ ਇਹ ਕਿਹਾ ਗਿਆ ਸੀ ਕਿ SGPC ਦੇ ਕੋਲ ਅਧਿਕਾਰ ਨੇ ਜਥੇਦਾਰਾਂ ਨੂੰ ਲਾਉਣ ਦੇ ਔਰ SGPC ਕੋਲ ਅਧਿਕਾਰ ਨੇ ਜਥੇਦਾਰਾਂ ਨੂੰ ਹਟਾਉਣ ਦੇ। ਇਹ ਗੱਲ ਇੱਕ ਵਫਦ ਦੇ ਰੂਪ 'ਚ ਜਾ ਕੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਕਨਵੇ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਜਥੇਦਾਰ ਅਕਾਲ ਤਖਤ ਸਾਹਿਬ ਨੇ ਇਹ ਬਿਆਨ ਦਿੱਤਾ ਸੀ, ਇੱਕ ਰੋਸ ਭਰਿਆ ਬਿਆਨ ਸੀ ਕਿ ਮੈਨੂੰ ਤਾਂ ਅੱਜ ਪਤਾ ਲੱਗਿਆ ਕਿ ਅਕਾਲ ਤਖਤ ਸਾਹਿਬ ਪੂਰੇ ਸਿੱਖਾਂ ਲਈ ਮਾਨਿਆ ਨਹੀਂ, ਕੇਵਲ ਅਕਾਲ ਤਖਤ ਸਾਹਿਬ ਦਾ ਹੁਕਮ ਉਹਨਾਂ ਦੀ ਬਿਲਡਿੰਗ ਦੇ ਹਦੂਦ ਦੇ ਅੰਦਰ ਹੀ ਰਹਿ ਜਾਂਦਾ ਹੈ। ਇਸ ਬਿਆਨ ਦੇ ਵੀ ਬਹੁਤ ਵੱਡੇ ਖੈਰ ਮਾਇਨੇ ਸੀ। ਪਰ ਉਸ ਤੋਂ ਬਾਅਦ ਜਿਹੜੀ ਅਗਲੀ ਅੰਤਰਿੰਗ ਕਮੇਟੀ ਦੀ ਮੀਟਿੰਗ ਹੁੰਦੀ ਹੈ, ਯਾਨੀ ਪਿਛਲੀ ਮੀਟਿੰਗ 'ਚ ਜੋ ਦੱਸਿਆ ਗਿਆ ਸੀ ਕਿ ਇਹ ਅਧਿਕਾਰ SGPC ਦੇ ਕੋਲ ਨੇ, ਉਸ ਅਧਿਕਾਰ ਨੂੰ ਅਗਲੀ ਮੀਟਿੰਗ ਦੇ ਵਿੱਚ ਅਮਲ ਦੇ ਵਿੱਚ ਲਿਆਂਦਾ ਗਿਆ ਤੇ ਜਥੇਦਾਰਾਂ ਨੂੰ ਹਟਾਉਣ ਦਾ ਫੈਸਲਾ ਸੁਣਾ ਦਿੱਤਾ ਗਿਆ। ਸੋ ਉਸ ਤੋਂ ਬਾਅਦ ਇਹ ਘਟਨਾਕ੍ਰਮ ਅਕਾਲੀ ਦਲ ਦੇ ਵਿੱਚ ਬਣ ਗਏ ਨੇ। ਇਹਨਾਂ ਨੂੰ ਅਸੀਂ ਹੋਰ ਬਰੀਕੀ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਸਾਡੇ ਨਾਲ ਲਖਬੀਰ ਸਿੰਘ ਲੋਧੀ ਨੰਗਲ ਫੋਨ ਲਾਈਨ ਤੇ ਜੁੜੇ ਨੇ, ਜਿਨ੍ਹਾਂ ਦਾ ਨਾਮ ਵੀ ਹੈ, ਕੋਰ ਕਮੇਟੀ ਮੈਂਬਰ ਨੇ ਸ਼੍ਰੋਮਣੀ ਅਕਾਲੀ ਦਲ ਦੇ। ਲੋਧੀ ਨੰਗਲ ਸਾਹਿਬ, ਬਹੁਤ ਬਹੁਤ ਸਵਾਗਤ ਹੈ news 18 punjab ਤੇ। ਮੇਰੀ ਆਵਾਜ਼ ਮਿਲ ਪਾ ਰਹੀ ਹੈ ਜੀ?
ਹੈਲੋ, ਹਾਂ, ਆ ਰਹੀ ਹੈ ਥੋੜੀ ਥੋੜੀ ਜੀ।
ਹਾਂਜੀ। ਅੱਛਾ ਲੋਧੀ ਨੰਗਲ ਸਾਹਿਬ, ਜਿਹੜਾ ਅਸੀਂ ਪ੍ਰੈਸ ਨੋਟ ਪੜ੍ਹ ਰਹੇ ਹਾਂ ਜਿਹਦੇ ਚ bikram singh majithia ਦਾ ਨਾਮ ਸਭ ਤੋਂ ਉੱਪਰ ਹੈ, ਦੂਸਰੇ ਨੰਬਰ ਤੇ ਸ਼ਰਨਜੀਤ ਢਿੱਲੋਂ ਸਾਹਿਬ ਦਾ ਔਰ ਤੀਸਰੇ ਨੰਬਰ ਤੇ ਤੁਹਾਡਾ ਨਾਮ ਹੈ।
ਹਾਂਜੀ
ਥੋੜਾ ਜਿਹਾ ਜੇ ਇਸ ਨੂੰ ਹੋਰ ਆਸਾਨ ਸ਼ਬਦਾਂ 'ਚ ਸਮਝਾ ਸਕੋ, ਪੜ੍ਹ ਤੇ ਅਸੀਂ ਲਿਆ ਕਿ ਇਹਨਾਂ ਨਾਲ ਸਿੱਖ ਮਨਾਂ ਨੂੰ ਠੇਸ ਪਹੁੰਚੀ ਔਰ ਇਸ ਫੈਸਲੇ ਨਾਲ ਤੁਸੀਂ ਸਹਿਮਤ ਨਹੀਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਜੀ, ਥੋੜਾ ਜਿਹਾ ਇਸ ਨੂੰ ਡਿਟੇਲ ਸਮਝਾ ਸਕੋ।
ਇਹ ਗੱਲ ਜਿਹੜੀ ਡਿਟੇਲ 'ਚ ਜਿਹੜੀ ਉੱਤੇ ਬੜਾ ਵਧੀਆ ਪ੍ਰੈਸ ਨੋਟ 'ਚ ਸਾਰਾ ਕੁਝ ਕਲੀਅਰ ਲਿਖਿਆ, ਤੁਸੀਂ ਬੜਾ ਵਧੀਆ ਪੜ੍ਹ ਕੇ ਸੁਣਾਇਆ ਉਹ ਗੱਲ ਸਾਡੇ ਇਹੋ ਹੀ ਆ ਵੀ ਹਰ ਇੱਕ ਬੰਦੇ ਦੇ ਮਾਈਂਡ ਵਿੱਚ ਇਹ ਆ ਵੀ ਅਕਾਲ ਤਖਤ ਮਹਾਨ ਆ, ਸਿੱਖ ਪੰਥ ਦੀ ਸ਼ਾਨ ਆ, ਸਾਰੇ ਕਹਿੰਦੇ ਆਉਂਦੇ ਨੇ।
ਜੀ।
ਤੇ ਜੇਕਰ ਹੁਣ ਇਸ ਘਟਨਾਵਾਂ ਦੇ ਵਿੱਚ ਲੋਕਾਂ ਦੀਆਂ ਭਾਵਨਾਵਾਂ ਇਹ ਨੇ ਵੀ ਇਹ ਜੋ ਕੁਛ ਵੀ ਹੋਇਆ ਆ, ਇਹ ਪਿਛਲੇ ਸਮੇਂ ਦੀਆਂ ਘਟਨਾਵਾਂ ਨੂੰ ਮੁੱਖ ਰੱਖ ਕੇ ਹੋਇਆ, ਜਿਹੜਾ ਠੀਕ ਨਹੀਂ ਹੋਇਆ। ਉਸ ਕਰਕੇ ਅਸੀਂ ਵੀ ਸਾਰੇ ਗੱਲ ਨਾਲ ਸਹਿਮਤ ਹਾਂ ਵੀ ਇਹ ਇਸ ਤਰੀਕੇ ਦੇ ਨਾਲ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ, ਕਿਉਂਕਿ ਉਹਨਾਂ ਦਾ ਰੁਤਬਾ ਬੜਾ ਮਹਾਨ ਆ, ਤੇ ਇਹ ਗੱਲ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ ਕਿ ਰਾਤ ਨੂੰ ਹੀ ਫੈਸਲਾ ਕਰਕੇ ਉਹਨਾਂ ਨੂੰ ਲਾਹ ਕੇ ਸੁੱਟ ਦਿੱਤਾ ਜਾਵੇ, ਜਿਹਦੇ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਬੜਾ ਭਾਰੀ ਰੋਸ ਆ। ਤੇ ਅਕਸਰ ਅਸੀਂ ਪੋਲੀਟੀਕਲ ਬੰਦੇ ਆ, ਜਿਹੜੇ ਲੋਕਾਂ ਦੇ ਵਿੱਚ ਜਾਣ ਵਾਲੇ ਆ, ਜੇ ਲੋਕ ਸਾਡੇ ਤੇ ਕੁਐਸਚਨ ਕਰਦੇ ਫਿਰ ਸਾਨੂੰ ਜਵਾਬ ਨਹੀਂ ਆਉਂਦਾ।
ਜੀ। ਅੱਛਾ ਲੋਧੀ ਨੰਗਲ ਸਾਹਿਬ, ਤੁਸੀਂ ਅਕਾਲੀ ਦਲ ਦੇ ਸੀਨੀਅਰ ਆਗੂ ਹੋ, ਲੰਮੇ ਸਮੇਂ ਤੋਂ ਤੁਹਾਡੀ ਸਿਆਸਤ ਹੈ, ਅਕਾਲੀ ਦਲ ਨਾਲ ਜੁੜੇ ਹੋਏ ਹੋ, ਤੁਹਾਨੂੰ ਨਹੀਂ ਪਤਾ ਸੀ ਕਿ ਫੈਸਲਾ ਕੀਤਾ ਜਾ ਰਿਹਾ ਹੈ ਜਾਂ ਕਿਹਨੇ ਕੀਤਾ?
ਇਸ ਕਰਕੇ ਹਾਂਜੀ, ਨਹੀਂ ਜੀ, ਨਹੀਂ ਨਹੀਂ, ਕਿਸੇ ਨੂੰ ਮੇਰਾ ਖਿਆਲ ਹੈ ਕਿਸੇ ਨੂੰ ਨਹੀਂ ਪਤਾ ਇਸ ਗੱਲ ਦਾ। ਔਰ ਜਿੰਨੇ ਵੀ ਸੀਨੀਅਰ ਸਾਥੀ ਸਾਰਿਆਂ ਨੂੰ ਪੁੱਛਿਆ, ਕਿਸੇ ਦੇ ਇਲਮ ਵਿੱਚ ਇਹ ਗੱਲ ਨਹੀਂ ਸੀ ਕਿ ਕੋਈ ਕੋਰ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਉਹਨਾਂ ਨੂੰ ਐਗਜ਼ੈਕਟਿਵ ਦੇ, ਉਹਨਾਂ ਨੂੰ ਵੀ ਕਈਆਂ ਨੂੰ ਪੁੱਛਿਆ, ਉਹ ਕਹਿੰਦੇ ਸਾਨੂੰ ਵੀ ਉਸ ਵੇਲੇ ਪਤਾ ਲੱਗਾ।
ਇਹ ਬਿਕਰਮ ਮਜੀਠੀਆ ਹੋਰਾਂ ਨੂੰ ਵੀ ਨਹੀਂ ਪਤਾ ਸੀ, ਕਿਉਂਕਿ ਅਸੀਂ ਤਸਵੀਰ ਦੇਖ ਰਹੇ ਹਾਂ, ਤੁਸੀਂ ਇਕੱਠੇ ਅੱਜ ਬੈਠੇ ਸੀ।
ਨਹੀਂ, ਉਹਨਾਂ ਨੂੰ ਵੀ ਬਿਲਕੁਲ, ਉਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਜੀ, ਬਿਲਕੁਲ ਨਹੀਂ ਸੀ ਪਤਾ ਉਹਨਾਂ ਨੂੰ।
ਤੇ ਤੁਸੀਂ ਇਹ ਗੱਲ ਪਾਰਟੀ ਦੇ ਵਿੱਚ ਰੱਖੀ, ਕਿਸੇ ਨੂੰ ਕਿਹਾ
ਨਹੀਂ, ਪਾਰਟੀ 'ਚ ਤਾਂ ਕਦ ਰੱਖਦੇ ਜੇ ਪਤਾ ਲੱਗਦਾ, ਤੇ ਪਤਾ ਨਹੀਂ ਲੱਗਦਾ, ਜਦੋਂ ਕੰਮ ਹੀ ਹੋ ਗਿਆ ਉਦੋਂ ਹੀ ਪਤਾ ਲੱਗਾ।
ਨਹੀਂ, ਪਰ ਬਹੁਤ ਸਾਰੇ ਅਕਾਲੀ ਦਲ ਦੇ ਆਗੂ ਕੱਲ ਉਹਨਾਂ ਨੇ ਇਸ ਫੈਸਲੇ ਨੂੰ ਸਹੀ ਠਹਿਰਾਇਆ ਕਿ ਠੀਕ ਹੈ, ਇਸ ਸਮੇਂ ਦੀ ਲੋੜ ਸੀ, ਇੱਥੋਂ ਤੱਕ ਕਿਹਾ ਗਿਆ।
ਹਾਂਜੀ, ਗੱਲ ਤੇ ਹੈਗੀ ਪਤਾ ਨਹੀਂ ਜੀ, ਉਹ ਜਿਹੜੇ ਸਹੀ ਠਾਉਣ ਵਾਲੇ ਆ ਇਹ ਉਹ ਤੇ ਛੋਟੇ ਭਾਈ, ਉਹ ਤੇ ਉਹਨਾਂ ਦੀ ਸੋਚ ਆ।
ਜੀ
ਅਸੀਂ ਉਹ ਲੋਕ ਆ ਜਿਹੜੇ ਪਬਲਿਕ ਦੇ ਵਿੱਚ ਰਹਿਣ ਵਾਲੇ ਆ, ਸਾਨੂੰ ਇਹ ਪਬਲਿਕ ਓਪੀਨੀਅਨ ਜਿਹੜੀ ਆ, ਜੋ ਲੋਕ ਕਹਿ ਰਹੇ ਨੇ, ਜੋ ਸਾਡਾ ਮਨ ਕਹਿੰਦਾ ਵੀ ਇਹ ਇਸ ਤਰੀਕੇ ਦੇ ਨਾਲ ਬੜਾ ਵੱਡਾ ਸਾਨੂੰ ਇਹ ਨਹੀਂ ਹੋਣਾ ਚਾਹੀਦਾ।
ਜੀ। ਲੋਧੀ ਨੰਗਲ ਜੀ, ਜਿਹੜੀ ਅਸੀਂ ਤਸਵੀਰ ਦਿਖਾ ਰਹੇ ਹਾਂ, ਇਹ ਅੱਜ ਮੀਟਿੰਗ ਹੋਈ ਹੈ ਤੁਹਾਡੀ ਬਿਕਰਮ ਮਜੀਠੀਆ ਹੋਰਾਂ ਨਾਲ?
ਹਾਂਜੀ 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 ਜੀ, ਹਾਂਜੀ, ਇਹ ਰਾਜੀ ਤਾਜ਼ਾ ਹੀ ਤੁਹਾਡੇ ਕੋਲ ਭੇਜੀ ਆ।
ਕੀ ਕੁਝ ਮੀਟਿੰਗ ਦੇ ਵਿੱਚ ਡਿਸਕਸ ਹੋਇਆ? ਮਤਲਬ ਅੱਗੇ ਇੱਕ ਤੇ ਇਹ ਬਿਆਨ ਆ ਗਿਆ ਤੁਹਾਡਾ ਕਿ ਅਸੀਂ ਇਸ ਚੀਜ਼ ਦੀ ਨਿੰਦਾ ਕਰਦੇ ਹਾਂ ਜਾਂ ਇਹ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ ਸੀ, ਇਹਦੇ ਨਾਲ ਸਿੱਖ ਮਨਾਂ ਨੂੰ ਠੇਸ ਪਹੁੰਚੀ ਹੈ। ਹੋਰ ਕੀ ਕੁਝ ਡਿਸਕਸ ਹੋਇਆ, ਕਿਉਂਕਿ ਸੁਧਾਰ ਲਹਿਰ ਦੇ ਆਗੂਆਂ ਦਾ ਵੀ ਜ਼ਿਕਰ ਕੀਤਾ ਗਿਆ ਤੁਹਾਡੇ ਪ੍ਰੈਸ ਨੋਟ 'ਚ।
ਹਾਂਜੀ ਹਾਂਜੀ। ਨਹੀਂ, ਉਹਨਾਂ ਤੇ ਕੀਤਾ ਤੇ ਇਹ ਗਿਆ ਵੀ ਵੇਖੋ ਕਸੂਰਵਾਰ ਤੇ ਸਾਰੇ ਹੀ ਆ, ਜਿਹੜੀ ਖਿੱਚੋਤਾਣ ਹੋਈ ਆ, ਖਿੱਚੋਤਾਣ ਦੇ ਵਿੱਚ ਸਾਰਿਆਂ ਦਾ ਹੀ ਪਾਰਟ ਆ, ਉਹਨੂੰ ਕੋਈ ਬੰਦਾ ਡਿਨਾਈ ਨਹੀਂ ਕਰ ਸਕਦਾ।
ਜੀ।
ਤੇ ਸਾਰਾ ਕੁਝ ਜਿਹੜੀ ਲੀਡਰਸ਼ਿਪ ਆ ਉਹ ਜ਼ਿੰਮੇਵਾਰ ਹੁੰਦੀ ਆ ਜਦੋਂ ਕੋਈ ਐਸੀ ਗੱਲ ਵਾਪਰਦੀ ਆ।
ਜੀ।
ਤੋ ਇਸ ਕਰਕੇ ਇਹਦੇ ਕਰਕੇ ਸਾਰੇ ਜ਼ਿੰਮੇਵਾਰ ਆ ਜੀ। ਜਿੰਨਾ ਜਿੰਨਾ ਕਿਸੇ ਦਾ ਇਹਦੇ 'ਚ ਰੁਤਬਾ ਆ, ਓਨੀ ਓਨੀ ਉਹਦੀ ਜ਼ਿੰਮੇਵਾਰੀ ਵੀ ਬਣਦੀ ਆ ਇਹਦੇ ਮਸਲੇ ਦੇ ਵਿੱਚ। ਇਸ ਕਰਕੇ Thank you. ਹੈ
ਸੋ ਤੁਸੀਂ ਇਹ ਮੰਨਦੇ ਹੋ ਵੀ ਜਿਹੜਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਸੁਣਾਇਆ ਗਿਆ ਸੀ ਫੈਸਲਾ, ਜਿਹਦੇ 'ਚ ਕਿਹਾ ਗਿਆ ਸੀ ਕਿ ਆਪੋ ਆਪਣੇ ਚੁੱਲ੍ਹੇ ਛੱਡ ਕੇ ਇੱਕ ਚੁੱਲ੍ਹੇ ਤੇ ਇਕੱਠੇ ਹੋ ਜਾਓ, ਉਸ ਨੂੰ ਲੈ ਕੇ ਕੋਈ ਕੋਸ਼ਿਸ਼ ਨਹੀਂ ਹੋਈ?
ਮੈਂ ਸਮਝਦਾ ਜੀ ਕੋਸ਼ਿਸ਼ ਨਹੀਂ ਹੋਈ।
ਹੂੰ
ਭਰਤੀ ਦੀ ਵੀ ਸੁਪਰਵਿਜ਼ਨ ਕਰਨ ਵਾਸਤੇ ਉਹਦਾ ਕਮੇਟੀ ਵਾਲਿਆਂ ਨੇ ਵੀ ਬਹੁਤੀ ਐਫਰਟਸ ਨਹੀਂ ਕੀਤੀ। ਇਕੱਠੇ ਹੁੰਦੇ ਬਹਿੰਦੇ, ਕਈ ਗੱਲਾਂ ਲੰਮੀਆਂ ਨੇ।
ਹੂੰ
ਪ੍ਰਧਾਨ ਜੀ ਹੁਣੀ ਵੀ ਤਿਆਰ ਸਨ, ਕਈ ਬੰਦੇ ਜਿਹੜੇ ਚਾਹੁੰਦੇ ਸੀ ਵੀ ਚਲੋ ਇਹ ਵੀ ਕਰ ਲੈਣ, ਭਰਤੀ ਇਹਨਾਂ ਦੀ ਵੀ ਚੈੱਕ ਕਰ ਲਓ, ਇਹ ਵੀ ਚੈੱਕ ਕਰ ਲਓ, ਤੇ ਗੱਲ ਜਿਹੜੀ ਆ ਬਹਿ ਕੇ ਮੁੱਕੜ ਜਾਵੇ। ਪਰ ਜਦੋਂ ਕਿਸੇ ਦੇ ਮਨਾਂ ਦੇ ਵਿੱਚ ਹੀ ਫਰਕ ਆ ਜਾਵੇ, ਫਿਰ ਇੱਕ ਦੂਜੇ ਦੇ ਲਾਗੇ ਹੋਣ ਦੀ ਕੋਸ਼ਿਸ਼ ਹੀ ਨਹੀਂ ਕੀਤੀ।
ਸੋ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਪਾਰਟੀ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਦੋ ਰਾਵਾਂ ਸੀ।
ਹਾਂਜੀ ਹਾਂ ਜੀ, ਠੀਕ ਹੈ ਜੀ।
ਅੱਛਾ, ਲੋਧੀ ਨੰਗਲ ਸਾਹਿਬ, ਇੱਕ ਸੈਕਿੰਡ, ਇੱਕ ਗੱਲ ਹੋਰ ਕਹੀ ਗਈ ਹੈ ਤੁਹਾਡੇ ਪ੍ਰੈਸ ਨੋਟ ਦੀ ਪਹਿਲੀ ਲਾਈਨ 'ਚ ਕਿ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਕਿਸੇ ਵਿਅਕਤੀ ਵਿਸ਼ੇਸ਼ ਤੱਕ ਸੀਮਿਤ ਨਹੀਂ ਹੈ।
ਅਸੀਂ ਤੇ ਵੇਖੋ ਸਾਡੀ ਵੱਲੋਂ ਜਿਹੜੇ ਹੁਣ ਜਥੇ, ਹਾਂਜੀ ਹਾਂਜੀ,
ਇਹ ਕਿਸ ਵਿਅਕਤੀ ਵਿਸ਼ੇਸ਼ ਦਾ ਜ਼ਿਕਰ ਕੀਤਾ ਜਾ ਰਿਹਾ ਹੈ?
ਨਹੀਂ ਹੈ ਬਿਲਕੁਲ ਨਹੀਂ। ਹਾਂ, ਸਾਡੀ ਵੱਲੋਂ ਤਾਂ ਵੇਖੋ ਜੀ ਅਕਾਲ ਤਖਤ ਦੇ ਜਥੇਦਾਰ ਭਾਵੇਂ ਸ਼੍ਰੋਮਣੀ ਕਮੇਟੀ ਲਾਉਣ ਦੀ ਆਥੋਰਾਈਜੇਸ਼ਨ ਉਹਦੇ ਕੋਲ ਆ, ਲਾਉਣ ਦੀ ਵੀ ਉਹਦੇ ਕੋਲ ਆ।
ਹੂੰ
ਹਾਂਜੀ, ਪਰ ਇਹ ਜਿਹੜਾ ਹੋਣ ਵਾਲੇ ਬਣਾਏ ਨੇ, ਕੋਈ ਉਹਨਾਂ ਨੂੰ ਕੰਡੈਮ ਨਹੀਂ ਕਰਦਾ, ਪਰ ਅਸੀਂ ਲਾਉਣ ਦੇ ਤਰੀਕੇ ਨੂੰ ਜਿਹੜਾ ਆ ਉਹ ਉਹਦੀ ਨਿਖੇਧੀ ਕਰਦੇ ਆ।
ਹੂੰ ਹੂੰ ਅੱਛਾ, SGPC ਦਾ ਫੈਸਲਾ ਹੈ ਕਿ ਇਸ ਦੇ ਪਿੱਛੇ ਤੁਸੀਂ ਕੁਝ ਹੋਰ ਚੀਜ਼ ਦੇਖ ਰਹੇ ਹੋ?
ਇਹ ਵੇਖੋ ਮੌਕੇ ਦੇ ਉੱਤੇ ਤੇ ਜਦੋਂ ਐਗਜ਼ੈਕਟਿਵ ਦਾ ਹੀ ਫੈਸਲਾ ਆਇਆ ਨਾ ਜੀ, ਪਿੱਛੇ ਤੇ ਕਿਸੇ ਦਾ ਹੋਊਗਾ ਤਾਂ ਉਹਨਾਂ ਨੂੰ ਪਤਾ ਹੋਊਗਾ ਜਿਨ੍ਹਾਂ ਨੇ ਕੀਤਾ ਆ।
ਹੂੰ ਹੂੰ
ਹਾਂਜੀ,
ਅੱਛਾ, ਜਿਹੜੀ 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 ਤੁਸੀਂ ਖਿੱਚੋਤਾਨ ਦੀ ਗੱਲ ਕਰ ਰਹੇ ਹੋ ਜਾਂ ਜਿਹੜਾ ਦੂਜੇ ਧਿਰ ਨੂੰ ਨਾਲ ਨਾ ਸੱਦਣ ਦੀ ਗੱਲ ਕਰ ਰਹੇ ਹੋ, ਉਸ ਗੱਲ ਨੂੰ ਤੇ ਕਈ ਮਹੀਨੇ ਹੋ ਚੁੱਕੇ ਨੇ ਲੋਧੀ ਨੰਗਲ ਸਾਹਿਬ, ਕਿ ਇੰਨੇ ਚਿਰ 'ਚ ਉਹ ਗੱਲ ਪਾਰਟੀ ਲੈਵਲ ਤੇ ਡਿਸਕਸ ਨਹੀਂ ਹੋਈ ਕਿ ਉਹਨਾਂ ਨੂੰ ਲੈਣਾ ਕਿ ਨਹੀਂ ਲੈਣਾ?
ਉਹ ਯਤਨ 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 ਕਰਦੇ ਰਹੇ ਆ, ਯਤਨ ਕਰਦਿਆਂ ਕਰਦਿਆਂ ਕਾਮਯਾਬੀ ਨਹੀਂ ਮਿਲੀ। ਕਦੀ ਕਿਸੇ ਵੱਲੋਂ ਢਿੱਲ ਹੋ ਗਈ, ਕਦੀ ਕਿਸੇ ਵੱਲੋਂ ਢਿੱਲ ਹੋ ਗਈ। ਇਹ ਕਰਦਿਆਂ ਕਰਦਿਆਂ ਹੀ ਕੰਮ ਜਿਹੜਾ ਆ ਸਾਰਾ ਵਿਗੜਦਾ ਵਿਗੜਦਾ ਵਿਗੜ ਗਿਆ ਜੀ। ਹਾਂਜੀ,
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਅਕਾਲੀ ਦਲ 'ਚ ਧੜੇ ਬਣ ਚੁੱਕੇ ਨੇ।
ਅਕਾਲੀ ਦਲ ਚ ਧੜੇ ਦੇ ਕੀ ਬਣਨੇ ਆ? ਧੜਾ ਤੋਂ ਸੁਧਾਰ ਲਹਿਰ ਵਾਲਾ ਤੇ ਦੂਜਾ ਤੇ ਇਕੱਠੇ ਦੋਵੇਂ ਧੜੇ ਨੇ, ਹੋਰ ਕੀ ਬਣਨੇ ਨੇ। ਪਰ ਜਿਹੜੇ ਇਹ ਧੜਿਆਂ ਦੇ ਵਿੱਚ ਆਪਸੇ ਚ ਕੋਈ ਚੰਗੇ ਕੋਸ਼ਿਸ਼ ਨਹੀਂ ਹੋਈ।
ਨਹੀਂ, ਪਰ ਤੁਸੀਂ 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 ਅੱਛਾ, ਤੁਸੀਂ ਇਸ ਵੇਲੇ ਪ੍ਰਧਾਨ ਦੇ ਨਾਲ ਖੜੇ ਹੋ?
ਮੈਂ ਤੇ ਜੀ ਵੇਖੋ ਅਕਾਲ ਤਖਤ ਦੇ ਨਾਲ ਖੜਾ ਆ,
ਹੂੰ
ਸਮਝ ਗਏ ਕਿ ਨਹੀਂ?
ਹੂੰ
ਅਕਾਲ ਤਖਤ ਦੇ ਅਸੀਂ ਨਾਲ ਖੜੇ ਆ। ਸਾਨੂੰ ਤੇ ਆ ਵੀ ਅਕਾਲ ਤਖਤ ਵਾਲਾ ਹੁਕਮ ਜਿਹੜਾ ਅਸੀਂ ਤੇ ਉਹਦੇ ਉੱਤੇ ਪਹਿਰਾ ਦੇਣਾ ਆ।
ਹੂੰ
ਤੇ ਬਾਕੀ ਆਉਣ ਵਾਲਾ ਸਮਾਂ ਜਿਹੜਾ ਆ, ਕਿਵੇਂ ਚੱਲਦੀਆਂ ਪਰਿਸਥਿਤੀਆਂ, ਕਿਵੇਂ ਹੁੰਦੀਆਂ, ਸਾਰੇ ਜਣੇ ਸਲਾਹ ਕਰਾਂਗੇ ਬੈਠ ਕੇ।
ਤੁਸੀਂ ਇਸ ਗੱਲ ਨਾਲ ਸਹਿਮਤ ਹੋ ਲੋਧੀ ਨੰਗਲ ਸਾਹਿਬ ਕਿ ਜਿਹੜੀ 5 ਮੈਂਬਰੀ ਕਮੇਟੀ ਰਹਿ ਗਈ ਹੁਣ, ਪਹਿਲਾਂ 7 ਸੀ, ਉਹਨਾਂ ਨੇ ਅੱਜ ਇੱਕ ਸਲਿੱਪ ਵੀ ਜਾਰੀ ਕਰਤੀ, ਉਹ ਭਰਤੀ ਕਰ ਰਹੀ ਹੈ, ਉਹਦੇ ਨਾਲ ਸਹਿਮਤ ਹੋ ਕਿ ਉਹਨੂੰ ਭਰਤੀ ਕਰਨੀ ਚਾਹੀਦੀ ਹੈ?
ਚਲੋ ਜੀ, ਅਜੇ ਨਹੀਂ, ਮੈਂ ਤੇ ਵੇਖੋ ਜੀ ਚਾਹੁੰਦਾ ਆ ਵੀ ਅਕਾਲ ਤਖਤ ਸਾਹਿਬ ਦਾ ਇਹ ਵੀ ਹੁਕਮ ਸੀ ਵੀ ਚੁੱਲ੍ਹੇ ਇਕੱਠੇ ਕੀਤੇ ਜਾਣ।
ਜੀ।
ਹਾਂਜੀ, ਤੇ ਵਖਰੇਵਾਂ ਤੇ ਕਰਨਾ ਚੰਗਾ ਹੀ ਨਹੀਂਗਾ, ਨਾ ਅਕਾਲੀ ਦਲ ਦਾ ਵਖਰੇਵਾਂ ਉਹਨਾਂ ਦੇ ਹੱਕ 'ਚ ਆ, ਨਾ ਇਹ ਪਹਿਲਿਆਂ ਦੇ ਹੱਕ 'ਚ ਆ। ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ ਇਕੱਠਿਆਂ ਕਰਨਾ ਹੀ ਫਾਇਦੇਮੰਦ ਆ।
ਹੂੰ ਨਹੀਂ, ਪਰ ਤੁਹਾਨੂੰ ਨਹੀਂ ਲੱਗਦਾ ਕਿ ਇੰਨਾ ਟਾਈਮ ਹੋ ਗਿਆ, ਜੇ ਕੋਸ਼ਿਸ਼ ਹੁੰਦੀ ਤੇ ਪਹਿਲੇ ਹੋ ਸਕਦਾ ਸੀ?
ਉਹ ਅੱਗੇ ਵੀ ਕਈ ਵਾਰ ਅਕਾਲੀ ਦਲ 'ਚ ਇਸ ਤਰ੍ਹਾਂ ਰੌਲਾ ਰੱਪਾ ਪੈਂਦਾ ਰਿਹਾ ਹੈ ਜੀ, ਮੁੜ ਕੇ ਲੜਦੇ ਭਿੜਦੇ ਰਹੇ ਆ, ਫਿਰ ਇਕੱਠੇ ਹੋ ਜਾਂਦੇ ਰਹੇ। 1972 ਤੋਂ ਹੀ ਵੇਂਹਦੇ ਆਉਣ ਡਏ ਆ ਜੀ। ਹਾਂਜੀ, ਤੇ ਲੜਨਾ ਭਿੜਨਾ ਇਹਨਾਂ ਦਾ ਤੁਹਾਨੂੰ ਪਤਾ ਸੁਭਾਅ ਹੁੰਦਾ ਆ। ਬਾਕੀ ਰੱਬ ਭਲਾ ਕਰੂਗਾ, ਅਕਾਲ ਪੁਰਖ ਦਾ ਹੁਕਮ ਚਾਹੀਦਾ ਆ, ਉਹਨੂੰ ਕਿਵੇਂ ਮਨਜ਼ੂਰ ਆ, ਉਹਦੇ ਹੁਕਮ ਨਾਲ ਹੀ ਸਾਰਾ ਕੁਝ ਚੱਲਣਾ। ਇਸ ਕਰਕੇ ਅਸੀਂ ਤੇ ਚਾਹੁੰਦੇ ਆ ਵੀ ਧਾਰਮਿਕ ਦਾਗ ਨਹੀਂ ਲੱਗਣਾ ਚਾਹੀਦਾ ਆਪਸ ਵਿੱਚ। ਪਾਰਟੀ ਜਿਹੜੀ ਆ ਉਹ ਅਕਾਲ ਤਖਤ ਤੋਂ ਇਹ ਜਿਹੜੀ ਆ ਬਣੀ ਆ, ਤੇ ਇਸ ਕਰਕੇ ਇਹਨੂੰ ਤਗੜਾ ਕਰਨਾ ਚਾਹੀਦਾ, ਨਾ ਕਿ ਆਪਣੇ ਰੌਲਾ ਰੱਪੇ ਦੇ ਵਿੱਚ ਇਹਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੀਦਾ।
ਤੁਸੀਂ ਇਹ ਸਮਝਦੇ ਹੋ ਕਿ ਇਸ ਫੈਸਲੇ ਦੇ ਨਾਲ ਪਾਰਟੀ ਧਾਰਮਿਕ ਤੌਰ ਤੇ ਕਮਜ਼ੋਰ ਹੋਈ ਹੈ, ਜਿਹੜਾ ਜਥੇਦਾਰਾਂ ਨੂੰ ਹਟਾਉਣ ਦਾ ਫੈਸਲਾ ਹੈ?
ਨੈਚੁਰਲੀ ਜੀ ਫਰਕ ਪੈਂਦਾ ਆ। ਹੁਣ ਜਿੰਨਾ ਸਵੇਰ ਨੂੰ 2-3 ਦਿਨਾਂ ਦੇ ਵਿੱਚ ਜੋ ਅਸੀਂ ਲੋਕਾਂ ਦੀਆਂ ਵਾਵਾਂ ਰਾਵਾਂ ਆਉਣ ਡਈਆਂ ਨੇ ਉਹਦੇ ਕਰਕੇ ਨੁਕਸਾਨ ਤੇ ਹੁੰਦਾ ਹੀ ਆ ਜੀ।
ਜੀ,
ਉਹਦੇ ਤੇ ਕੋਈ ਨੁਕਸਾਨ ਵਾਲੀ ਗੱਲ ਨਹੀਂ। ਹੁਣ ਦੇਖੋ ਇਹਨੂੰ ਸੰਭਲਦੇ ਕਿਵੇਂ ਆ, ਕਰਦੇ ਕਿਵੇਂ ਆ। Thank you.
ਠੀਕ ਹੈ, ਧੰਨਵਾਦ, ਧੰਨਵਾਦ ਲੋਧੀ ਨੰਗਲ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਦੇ ਲਈ। ਲਖਬੀਰ ਸਿੰਘ ਲੋਧੀ ਨੰਗਲ, ਜਿਹੜੇ ਅੱਜ ਦੀ ਜਿਹੜੀ ਅਸੀਂ ਤਸਵੀਰ ਦਿਖਾ ਰਹੇ ਹਾਂ, ਬਿਕਰਮ ਮਜੀਠੀਆ ਹੋਰਾਂ ਦੇ ਨਾਲ ਮੀਟਿੰਗ ਹੋਈ ਹੈ, ਉਹਨਾਂ ਨੇ ਤਸਦੀਕ ਕੀਤੀ ਹੈ ਇਸ ਗੱਲ ਦੀ ਔਰ ਉਹਨਾਂ ਕਿਹਾ ਕਿ ਇੱਥੇ ਸਾਰੀਆਂ ਚੀਜ਼ਾਂ ਡਿਸਕਸ ਹੋਈਆਂ ਨੇ ਕਿ ਪਿਛਲੇ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਇਹ ਕਿਹਾ ਗਿਆ ਕਿ ਸਾਰੇ ਅੱਡੋ ਅੱਡੀ ਚੁੱਲ੍ਹੇ ਤਿਆਗ ਕੇ ਸਭ ਨੂੰ ਇੱਕ ਝੰਡੇ ਹੇਠ ਇਕੱਠੇ ਹੋਣ ਦੀ ਜ਼ਰੂਰਤ ਹੈ ਔਰ ਉਸ ਤੋਂ ਬਾਅਦ ਭਰਤੀ ਆਰੰਭੀ ਜਾਵੇ, ਪਰ ਭਰਤੀ ਵੱਖਰੇ ਤੌਰ ਤੇ ਹੋਈ। ਜਿਹੜੇ ਦੂਜੀ ਧਿਰ ਦੇ ਆਗੂ ਸੀ ਉਹਨਾਂ ਨੇ ਆਪਣੀ ਪਾਰਟੀ ਜਿਹੜੀ ਸੁਧਾਰ ਲਹਿਰ ਬਣਾਈ ਸੀ ਉਸ ਨੂੰ ਖਤਮ ਵੀ ਕਰ ਦਿੱਤਾ, ਪਰ ਉਹਨਾਂ ਨੂੰ ਨਾਲ ਨਹੀਂ ਲਿਆਂਦਾ ਗਿਆ। ਇੱਥੋਂ ਤੱਕ ਲੋਧੀ ਨੰਗਲ ਕਹਿ ਗਏ ਕਿ ਬਹੁਤ ਵਾਰ ਕੋਸ਼ਿਸ਼ ਹੋਈ ਪਰ ਕਿਸੇ ਨੇ ਗੱਲ ਨਹੀਂ ਸੁਣੀ, ਕਿਉਂਕਿ ਵੱਖੋ ਵੱਖਰੀ ਰਾਵਾਂ ਦੇਣ ਵਾਲੇ ਬੰਦੇ ਸੀ, ਇਸ ਕਰਕੇ ਉਹਨਾਂ ਦੀ ਗੱਲ ਸੁਣੀ ਨਹੀਂ ਗਈ। ਬਾਕੀ ਉਹਨਾਂ ਨੇ ਕਿਹਾ ਕਿ ਅਸੀਂ ਪ੍ਰੈਸ ਨੋਟ ਦੇ ਵਿੱਚ ਵਿਸਤਾਰ ਨਾਲ ਸਭ ਕੁਝ ਕਹਿ ਦਿੱਤਾ ਹੈ, ਉਸ ਦੀ ਇਬਾਰਤ ਦਾ ਅਸੀਂ ਜ਼ਿਕਰ ਕਰ ਹੀ ਰਹੇ ਸੀ, ਪ੍ਰੈਸ ਨੋਟ ਦੇ ਵਿੱਚ ਕੀ ਕੁਝ ਲਿਖਿਆ ਹੋਇਆ ਹੈ। ਮੇਰੇ ਸਹਿਯੋਗੀ ਰਾਣਾ ਰਣਵੀਰ ਸਾਡੇ ਨਾਲ ਔਰ ਰਾਜੀਵ ਸ਼ਰਮਾ ਸਾਡੇ ਨਾਲ ਬਣੇ ਹੋਏ ਨੇ। ਤਾਂ ਸ਼ਰਨਜੀਤ ਸਿੰਘ ਢਿੱਲੋਂ ਦਾ ਵੀ ਨਾਮ ਹੈ। ਸ਼ਰਨਜੀਤ ਸਿੰਘ ਢਿੱਲੋਂ ਨੇ ਸਾਡੇ ਸਹਿਯੋਗੀ ਪੰਕਜ ਕਪਾਹੀ ਨਾਲ ਇਸ ਮੁੱਦੇ ਤੇ ਗੱਲਬਾਤ ਕੀਤੀ ਹੈ, ਉਹ ਵੀ ਸੁਣ ਲੈਂਦੇ ਹਾਂ। ਸ਼ਰਨਜੀਤ ਢਿੱਲੋਂ ਕੀ ਕਹਿ ਰਹੇ ਨੇ।
ਅਕਾਲੀ ਦਲ ਦੇ ਸੀਨੀਅਰ ਲੀਡਰ ਸ਼ਰਨਜੀਤ ਸਿੰਘ ਢਿੱਲੋਂ news 18 ਤੇ ਜੁੜੇ ਆ। ਢਿੱਲੋਂ ਸਾਹਿਬ, ਕੱਲ ਜਥੇਦਾਰ ਸਾਹਿਬ ਨੂੰ ਹਟਾਇਆ ਗਿਆ, bikram singh majithia, ਤੁਸੀਂ ਸਾਰਿਆਂ ਨੇ ਇਤਰਾਜ਼ ਜ਼ਾਹਰ ਕੀਤਾ ਹੈ, ਚਿੱਠੀ ਵੀ ਲਿਖੀ ਹੈ, ਨਾਰਾਜ਼ਗੀ ਜ਼ਾਹਰ ਕੀਤੀ ਹੈ।
ਬਿਲਕੁਲ ਲਿਖੀ ਹੈ ਜੀ। ਦੇਖੋ, ਸਾਡੇ ਮਨਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦਾ ਇੰਨਾ ਕੁ ਸਤਿਕਾਰ ਆ, ਇੰਨਾ ਕੁ ਸਤਿਕਾਰ ਆ, ਮੈਂ ਸਮਝਦਾ ਅਸੀਂ ਸਾਰਾ ਕੁਝ ਛੱਡ ਸਕਦੇ ਹਾਂ, ਲੇਕਿਨ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੋ ਸਾਡੀਆਂ ਅਸੀਂ ਜੁੜੇ ਹੋਏ ਆ ਨਾ, ਉਹਨੂੰ ਕਿਸੇ ਹਾਲਤ ਅਖੀਰਲੇ ਸਾਹਾਂ ਤੱਕ ਨਿਭਾਵਾਂਗੇ ਔਰ ਮੈਂ ਤਾਂ ਇਹ ਵੀ ਗੱਲ ਕਹੂੰਗਾ, ਜਦੋਂ ਅਸੀਂ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਦੇ ਹਾਂ, ਅਸੀਂ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਮੱਥਾ ਟੇਕਦੇ ਹਾਂ, ਉਨੀ ਆਸਥਾ ਸਾਡੇ ਮਨਾਂ ਦੇ ਵਿੱਚ ਬਣੀ ਹੋਈ ਹੈ।
ਜੀ। ਜੀ।
ਮੈਂ ਸਮਝਦਾ ਚਾਹੇ ਜਥੇਦਾਰ ਸਾਡੇ ਪਹਿਲਾਂ ਵਾਲੇ ਸੀ, ਚਾਹੇ ਹੁਣ ਵਾਲੇ ਸੀ
ਜੀ,
ਮੈਂ ਹਰੇਕ ਅਕਾਲ ਤਖਤ ਦੇ ਜਥੇਦਾਰ ਦਾ, ਸਾਡੇ ਜਿੰਨੇ ਵੀ ਸੰਸਥਾਵਾਂ ਦੇ ਜਥੇਦਾਰ ਨੇ, ਅਸੀਂ ਇਹਨਾਂ ਦਾ ਸਤਿਕਾਰ ਕਰਦੇ ਹਾਂ ਲੇਕਿਨ ਮੈਂ ਜੋ
ਜੀ।
ਚਰਨਜੀਤ ਢਿੱਲੋਂ, ਉਹਨਾਂ ਨੇ ਕਿਹਾ ਕਿ ਹਾਂ ਬਿਲਕੁਲ ਅਸੀਂ ਇਹ ਮੀਟਿੰਗ ਕੀਤੀ ਹੈ ਔਰ ਇਹ ਗੱਲ ਕਹੀ ਹੈ ਕਿ ਅਸੀਂ ਇਸ ਫੈਸਲੇ ਨਾਲ ਸਹਿਮਤ ਨਹੀਂ ਜੋ ਫੈਸਲਾ ਲਿਆ ਗਿਆ SGPC ਦੀ ਅੰਤਰਿਮ ਕਮੇਟੀ ਵੱਲੋਂ ਜਥੇਦਾਰ ਸਹਿਬਾਨਾਂ ਨੂੰ ਲਾਂਭੇ ਕਰਨ ਦਾ, ਉਸ ਫੈਸਲੇ ਦੇ ਨਾਲ ਅਸਹਿਮਤੀ ਜਤਾਈ ਹੈ। ਰਾਜੀਵ ਸ਼ਰਮਾ ਕੋਲ ਚੱਲਦੇ ਹਾਂ ਸਿੱਧਾ, ਸਾਡੇ ਸਹਿਯੋਗੀ ਜੁੜ ਰਹੇ ਨੇ। ਰਾਜੀਵ, ਬੜੀ ਵੱਡੀ ਡਿਵੈਲਪਮੈਂਟ ਆਪਾਂ ਇਸ ਨੂੰ ਕਹਿ ਸਕਦੇ ਹਾਂ ਵਿਦਇਨ ਅਕਾਲੀ ਦਲ। ਲੋਧੀ ਨੰਗਲ ਕਹਿ ਰਹੇ ਨੇ, ਸ਼ਰਨਜੀਤ ਢਿੱਲੋਂ ਕਹਿ ਰਹੇ ਨੇ, ਹਾਲਾਂਕਿ ਬਿਕਰਮ ਮਜੀਠੀਆ ਦਾ ਹਲੇ ਬਿਆਨ ਜਿਹੜਾ ਚਿੱਠੀ ਦੇ ਵਿੱਚ ਤੇ ਉਹਨਾਂ ਦਾ ਨਾਮ ਸਭ ਤੋਂ ਉੱਪਰ ਹੈ ਪ੍ਰੈਸ ਨੋਟ 'ਚ, ਪਰ ਅਕਸਰ ਬਿਕਰਮ ਮਜੀਠੀਆ ਇੱਕ ਵੀਡੀਓ ਜਾਰੀ ਕਰਕੇ ਜਾਂ ਪ੍ਰੈਸ ਕਾਨਫਰੰਸ ਕਰਕੇ ਆਪਣਾ ਬਿਆਨ ਦਿੰਦੇ ਨੇ, ਉਸ ਦਾ ਇੰਤਜ਼ਾਰ ਹੈ।
ਬਿਲਕੁਲ ਵਿਜੇ, ਜਿਸ ਤਰੀਕੇ ਦੇ ਨਾਲ ਬਿਕਰਮ ਮਜੀਠੀਆ ਹਰ ਇੱਕ ਜਿਹੜੀ ਕੋਈ ਵੀ ਭਾਵੇਂ ਉਹ ਪੰਥ ਦੇ ਨਾਲ ਜੁੜਿਆ ਹੋਇਆ ਮਸਲਾ ਹੋਵੇ ਜਾਂ ਫਿਰ ਪੰਜਾਬ ਦੇ ਨਾਲ ਜੁੜਿਆ, ਤਾਂ ਉਸ ਦੇ ਉੱਤੇ ਆਪਣੀ ਪ੍ਰਤੀਕਿਰਿਆ ਔਰ ਖਾਸ ਕਰਕੇ ਉਹਨਾਂ ਵੱਲੋਂ ਟਵੀਟ ਦੇ ਜ਼ਰੀਏ ਆਪਣੀ ਜਿਹੜੀ ਉਸ ਚੀਜ਼ ਨੂੰ ਲੈ ਕੇ ਜੋ ਵੀ ਉਹਨਾਂ ਦੇ ਮਨ ਦੇ ਵਿੱਚ ਚੱਲਦਾ ਹੁੰਦਾ ਤਾਂ ਉਸ ਦੇ ਜ਼ਰੀਏ ਉਹ ਸਾਂਝਾ ਕਰਦੇ ਨੇ। ਪਰ ਅੱਜ ਦਾ ਜਿਹੜਾ ਇਹ ਬਿਆਨ ਹੈ, ਇਹ ਇੱਕ ਅਕਾਲੀ ਆਗੂ ਦੇ ਜ਼ਰੀਏ ਮੇਰੇ ਤੱਕ ਪਹੁੰਚਦਾ ਹੈ, ਜਿਸ ਨੂੰ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਇਆ। ਤਾਂ ਉਹਨਾਂ ਵੱਲੋਂ ਇਹ ਜਾਣਕਾਰੀ ਦਿੱਤੀ ਜਾਂਦੀ ਹੈ, ਕਿਉਂਕਿ ਮਾਝੇ ਦੇ ਨਾਲ ਸੰਬੰਧਿਤ ਆਗੂ ਹੈ ਜੋਧ ਸਿੰਘ ਸਮਰਾ, ਕਿਉਂਕਿ ਉਹ ਜਿੱਥੇ ਉਹਨਾਂ ਦਾ ਨਾਮ ਇਸ ਲਿਸਟ ਦੇ ਵਿੱਚ ਹੈ, ਤਸਵੀਰ ਵੀ ਬਿਕਰਮ ਮਜੀਠੀਆ ਦੇ ਨਾਲ ਹੈ, ਬਿਕਰਮ ਮਜੀਠੀਆ ਦੇ ਬੇਹੱਦ ਕਰੀਬੀ ਲੋਕਾਂ ਦੇ ਵਿੱਚੋਂ ਹੈ ਜੋਧ ਸਿੰਘ ਸਮਰਾ। ਤਾਂ ਇਹਦੇ ਵਿੱਚ ਮੈਂ ਜੋਧ ਸਿੰਘ ਸਮਰਾ ਦਾ ਨਾਮ ਇਸ ਕਰਕੇ ਬਾਰ-ਬਾਰ ਲੈ ਰਿਹਾ ਕਿ ਜਿੱਥੇ ਉਹ ਅਜਨਾਲੇ ਦੇ ਹਲਕਾ ਇੰਚਾਰਜ ਨੇ, ਨਾਲ ਦੀ ਨਾਲ ਉਹ SGPC member ਵੀ ਨੇ। ਤਾਂ ਜਿੱਥੇ ਅਸੀਂ ਗੱਲ ਕਰ ਰਹੇ ਹਾਂ ਕਿ ਅਕਾਲੀ ਆਗੂਆਂ ਦੇ ਵੱਲੋਂ ਵਿਰੋਧ ਕੀਤਾ ਗਿਆ, ਤਾਂ ਇੱਕ SGPC ਦਾ ਮੈਂਬਰ ਵੀ ਇਸ ਜਿਹੜੇ 5-6 ਲੋਕਾਂ ਦਾ ਅਸੀਂ ਨਾਮ ਲੈ ਰਹੇ ਹਾਂ ਉਸ ਦੇ ਵਿੱਚ SGPC ਦਾ ਮੈਂਬਰ ਵੀ ਇੱਕ ਮੌਜੂਦ ਹੈ ਔਰ ਉਸ ਵੱਲੋਂ ਵਿਰੋਧ ਕੀਤਾ ਜਾਣਾ ਇਹ ਆਪਣੇ ਆਪ ਦੇ ਵਿੱਚ ਇੱਕ ਹੋਰ ਵੱਡੀ ਗੱਲ ਹੋ ਜਾਂਦੀ ਹੈ, ਕਿਉਂਕਿ SGPC ਦੀ ਹੀ ਅੰਤਰਿਮ ਕਮੇਟੀ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ। ਕੱਲ ਦੇ ਫੈਸਲੇ ਨੂੰ ਜੋ ਹੈ ਉਹ ਗਲਤ ਦੱਸਿਆ ਜਾ ਰਿਹਾ ਹੈ। ਔਰ ਜੇਕਰ ਮੈਂ ਅੱਜ ਦੇ ਇਸ ਸ਼ਾਮ ਵਾਲੇ ਬਿਆਨ ਤੋਂ ਪਹਿਲਾਂ ਦੀ ਵੀ ਗੱਲ ਕਰਾਂ ਤਾਂ ਸਵੇਰੇ ਇੱਕ ਦੋ ਮੈਨੂੰ ਜਿਹੜੇ ਅਕਾਲੀ ਆਗੂ ਮਿਲਦੇ ਨੇ ਜਿਹੜੇ ਕਿ ਬਿਕਰਮ ਮਜੀਠੀਆ ਦੇ ਖੇਮੇ ਦੇ ਨਾਲ ਸੰਬੰਧ ਰੱਖਦੇ ਨੇ ਔਰ ਬਿਕਰਮ ਮਜੀਠੀਆ ਦੇ ਬੇਹੱਦ ਕਰੀਬੀ ਨੇ।
ਜੀ
ਤਾਂ ਜਦੋਂ ਗੱਲਬਾਤ ਹੋਈ ਕੱਲ ਦੇ ਫੈਸਲੇ ਬਾਰੇ ਤਾਂ ਉਹਨਾਂ ਨੇ ਇਹੀ ਗੱਲ ਕਹੀ ਕਿ ਜੋ ਕੁਝ ਹੋਇਆ ਗਲਤ ਹੋਇਆ। ਹਾਲਾਂਕਿ ਉਸ ਵੇਲੇ ਮੈਨੂੰ ਵੀ ਇਹ ਥੋੜਾ ਸੁਣਨ ਦੇ ਵਿੱਚ ਅਜੀਬ ਲੱਗਿਆ ਕਿ ਸ਼ਾਇਦ ਮੀਡੀਆ ਕਰਮੀ ਹੋਣ ਕਰਕੇ ਇਹ ਗੱਲ ਕਹੀ ਜਾ ਰਹੀ ਹੈ, ਪਰ ਸ਼ਾਮ ਨੂੰ ਜਦੋਂ ਬਿਆਨ ਜਾਰੀ ਕਰ ਦਿੱਤਾ ਜਾਂਦਾ ਹੈ, ਉਸ ਦੇ ਵਿੱਚ ਜਿਹੜੇ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ ਕਿ ਮਨਾਂ ਨੂੰ ਠੇਸ ਪਹੁੰਚੀ ਹੈ, ਤਾਂ ਉਸ ਤੋਂ ਮੈਨੂੰ ਲੱਗਾ ਕਿ ਇਹ ਕੱਲ ਤੋਂ ਹੀ ਇਹ ਜਿਹੜੀ ਜਦੋਂ ਫੈਸਲਾ ਲਿਆ ਗਿਆ ਤਾਂ ਉਸ ਤੋਂ ਬਾਅਦ ਹੀ ਇਹ ਅਸੀਂ ਕਹਿ ਸਕਦੇ ਕਿ ਨਾਰਾਜ਼ਗੀ ਦਾ ਜਿਹੜਾ ਸਿਲਸਿਲਾ ਉਹ ਕੱਲ ਤੋਂ ਹੀ ਸ਼ੁਰੂ ਹੋ ਚੁੱਕਿਆ ਸੀ, ਪਰ ਹੁਣ ਕਿਉਂਕਿ ਇਹ ਅਕਾਲੀ ਦਲ ਦੇ ਆਗੂ ਨੇ, ਉਹਨਾਂ ਵੱਲੋਂ ਇਸ ਚੀਜ਼ ਦੇ ਉੱਤੇ ਨਾਰਾਜ਼ਗੀ ਜਤਾਈ ਗਈ, ਤਾਂ ਜੇਕਰ ਹੁਣ ਵਿਰੋਧੀਆਂ ਦੀ ਜਿਹੜੀ ਰਾਏ ਆ ਜਾਂ ਜੋ ਆਏਗਾ ਤਾਂ ਉਹ ਇਸ ਨੂੰ ਕਿਤੇ ਨਾ ਕਿਤੇ ਡੈਮੇਜ ਕੰਟਰੋਲ ਵੀ ਦੱਸਣਗੇ, ਕਿਉਂਕਿ ਕੱਲ ਜਿੱਦਾਂ ਹੀ ਇਹ ਫੈਸਲਾ ਆਉਂਦਾ ਹੈ, ਹਾਲਾਂਕਿ ਇਸ ਬਾਰੇ ਕਿਸੇ ਨੇ ਸੋਚਿਆ ਨਹੀਂ ਸੀ, ਪਰ ਨਿਊਜ਼ 18 ਸਵੇਰ ਤੋਂ ਹੀ ਆਪਣੇ ਦਰਸ਼ਕਾਂ ਨੂੰ ਇਹ ਜਾਣਕਾਰੀ ਦੇ ਰਿਹਾ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲੈ ਕੇ ਵੀ ਜਿਹੜੀ ਅੰਤਰਿੰਗ ਕਮੇਟੀ ਦੀ ਮੀਟਿੰਗ ਹੈ ਉਸ ਦੇ ਵਿੱਚ ਕੋਈ ਫੈਸਲਾ ਆ ਸਕਦਾ ਹੈ। ਤਾਂ ਜਿੱਦਾਂ ਹੀ ਫੈਸਲਾ ਆਉਂਦਾ ਹੈ ਔਰ sgpc ਵੱਲੋਂ ਇਸ ਦੀ ਜਾਣਕਾਰੀ ਨਹੀਂ ਦਿੱਤੀ ਜਾਂਦੀ, ਬਲਕਿ sgpc ਦੇ ਉਹ ਮੈਂਬਰ ਜਿਨ੍ਹਾਂ ਨੂੰ ਅਸੀਂ ਵਿਰੋਧੀ ਧਿਰ ਦੇ ਮੈਂਬਰ ਦੱਸ ਦਿੰਦੇ ਆ ਜਾਂ ਅਕਾਲੀ ਦਲ ਸੁਧਾਰ ਲਹਿਰ ਦਾ ਹਿੱਸਾ ਦੱਸ ਦਿੰਦੇ ਆ, ਤਾਂ ਉਹ ਮੈਂਬਰ ਆ ਕੇ ਜਦੋਂ ਐਲਾਨ ਕਰਦੇ ਨੇ ਔਰ ਉਹ ਜਿਹੜੀ ਉਸ ਵੇਲੇ ਦੀ ਉਹਨਾਂ ਦੀ ਬਾਈਟ ਹੈ ਜਾਂ ਉਸ ਵੇਲੇ ਦਾ ਜਿਹੜਾ ਬਿਆਨ ਹੈ, ਤਾਂ ਜਿਹਦੇ ਜਿਹਦੇ ਤੱਕ ਵੀ ਪਹੁੰਚਿਆ ਤਾਂ ਹਰ ਕੋਈ ਸੋਚ ਕੇ ਇੱਕਦਮ ਹੈਰਾਨ ਜ਼ਰੂਰ ਹੋਇਆ। ਔਰ ਬਾਅਦ ਦੇ ਵਿੱਚ ਉਸ ਕੱਲ ਦੀ ਜਿਹੜੀ ਕਾਰਵਾਈ ਹੈ ਉਸ ਨੂੰ ਸਿੱਧੇ ਤੌਰ ਤੇ 2 ਦਸੰਬਰ ਦਾ ਜਿਹੜਾ ਆਦੇਸ਼ ਸੀ ਉਸ ਦੇ ਨਾਲ ਜੋੜ ਕੇ ਜਦੋਂ ਦੇਖਣ ਲੱਗੇ ਤਾਂ ਹਰ ਕਿਸੇ ਨੇ ਸੋਚਿਆ ਕਿ ਉਹਨਾਂ ਤਿੰਨਾਂ ਜਥੇਦਾਰਾਂ ਨੂੰ ਹਟਾ ਦਿੱਤਾ ਗਿਆ ਜਿਨ੍ਹਾਂ ਵੱਲੋਂ 2 ਦਸੰਬਰ ਵਾਲਾ ਜਿਹੜਾ ਆਦੇਸ਼ ਹੈ ਉਹ ਸੁਣਾਇਆ ਗਿਆ ਸੀ। ਤਾਂ ਹੁਣ ਇਸ ਨੂੰ ਡੈਮੇਜ ਕੰਟਰੋਲ ਕਹੀਏ ਜਾਂ ਫਿਰ ਪੰਥਕ ਹਿੱਤਾਂ ਦੇ ਲੈ ਕਰਕੇ ਜਿਹੜਾ ਫੈਸਲਾ ਲਿਆ, ਇਹ ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤਸਵੀਰ ਸਪਸ਼ਟ ਹੋਏਗੀ। ਪਰ ਆਪਣੇ ਆਪ ਦੇ ਵਿੱਚ ਵਿਜੇ ਬਹੁਤ ਵੱਡੀ ਇਹ ਖਬਰ ਵੀ ਹੈ ਔਰ ਬਹੁਤ ਵੱਡੀ ਅਸੀਂ ਕਹਿ ਸਕਦੇ ਕਿ ਡਿਵੈਲਪਮੈਂਟ ਹੈ ਕਿ ਪਹਿਲੀ ਵਾਰ ਅਜਿਹਾ ਹੋਇਆ ਕਿ sgpc ਦੀ ਅੰਤਰਿੰਗ ਕਮੇਟੀ ਦਾ ਵਿਰੋਧ ਕਿਸੇ ਉਸ sgpc ਮੈਂਬਰ ਨੇ ਕੀਤਾ ਹੋਵੇ ਜਿਹੜਾ ਕਿ ਵਿਰੋਧੀ ਧਿਰ ਦੀ ਬਲਕਿ ਅਕਾਲੀ ਦਲ ਦਾ ਹਿੱਸਾ ਹੈ। ਦੂਸਰੇ ਪਾਸੇ bikram majithia ਅਕਾਲੀ ਦਲ ਦੇ ਵੱਡੇ ਆਗੂ ਨੇ ਔਰ ਉਹਨਾਂ ਵੱਲੋਂ ਜਿਹੜੇ ਤਾਂ ਇਹਦੇ ਵਿੱਚ ਹੋਰ ਵਿਜੇ ਇੱਕ ਚੀਜ਼ ਦੇਖਣ ਵਾਲੀ ਹੈ ਕਿ ਸਿਰਫ ਮਾਝੇ ਦੇ ਅਕਾਲੀ ਆਗੂ ਨਹੀਂ ਹੈ, ਕਿਉਂਕਿ ਜਦੋਂ bikram majithia ਦਾ ਜ਼ਿਕਰ ਆਉਂਦਾ ਤਾਂ ਅਕਸਰ ਇਹ ਚਰਚਾਵਾਂ ਹੁੰਦੀਆਂ ਨੇ ਕਿ ਮਾਝੇ ਦੇ ਵਿੱਚ ਉਹਨਾਂ ਦਾ ਪ੍ਰਭਾਵ।
ਅੱਛਾ ਰਾਜੀਵ, ਮੈਂ ਇਸ ਦੇ ਵਿੱਚ ਇੱਕ ਦੋ ਚੀਜ਼ਾਂ ਹੋਰ ਜੋੜਨੀਆਂ ਚਾਹੂੰਗਾ, ਜਿਹੜਾ ਕਿਉਂਕਿ sgpc ਕਨੈਕਸ਼ਨ, ਇਸ ਵੇਲੇ ਆਪਾਂ ਦੋ ਤਿੰਨ ਚੀਜ਼ਾਂ ਦਾ ਜ਼ਿਕਰ ਕਰ ਰਹੇ ਹਾਂ, sgpc, ਸ਼੍ਰੀ ਅਕਾਲ ਤਖਤ ਸਾਹਿਬ ਔਰ ਸ਼੍ਰੋਮਣੀ ਅਕਾਲੀ ਦਲ, ਤਿੰਨ ਚੀਜ਼ਾਂ ਦੇ ਕਨੈਕਸ਼ਨ ਦਾ ਜ਼ਿਕਰ ਹੋ ਰਿਹਾ ਹੈ। bikram majithia ਨੇ ਇਹ ਗੱਲ ਕਿਉਂ ਕਹੀ, ਇਸ ਦੇ ਮਾਇਨੇ ਕੀ ਨੇ? ਜੇ ਇਸ ਦੀ ਆਪਾਂ ਬੈਕਗ੍ਰਾਉਂਡ 'ਚ ਜਾ ਕੇ ਦੇਖੀਏ ਤਾਂ bikram majithia ਦੇ ਜਿਹੜੇ ਦਾਦਾ ਜੀ ਸੀ ਸੁੰਦਰ ਸਿੰਘ majithia, ਉਹ sgpc ਦੇ ਪਹਿਲੇ ਪ੍ਰਧਾਨ ਰਹੇ ਨੇ, ਯਾਨੀ majithia ਪਰਿਵਾਰ sgpc ਦੇ ਨਾਲ ਉਸ ਵੇਲੇ ਤੋਂ ਜੁੜਿਆ ਜਦੋਂ sgpc ਫਾਰਮ ਹੋਈ ਸੀ ਔਰ ਉਹ ਉਸ ਦੇ ਪਹਿਲੇ ਪ੍ਰਧਾਨ ਰਹੇ ਨੇ। ਹਾਲਾਂਕਿ ਸਭ ਤੋਂ ਲੰਮਾ ਟਾਈਮ ਜਿਹੜਾ ਪ੍ਰਧਾਨ ਰਹੇ ਨੇ ਉਹ ਗੁਰਚਰਨ ਸਿੰਘ ਟੌਹੜਾ ਨੇ, ਪਰ sgpC ਦੇ ਪ੍ਰਧਾਨ bikram singh majithia ਦੇ ਦਾਦਾ ਸੁੰਦਰ ਸਿੰਘ majithia ਰਹੇ ਨੇ। ਸੋ ਇਸ ਕਰਕੇ sgpC ਦੀ ਅੰਤਰਿੰਗ ਕਮੇਟੀ ਕੋਈ ਫੈਸਲਾ ਲੈਂਦੀ ਹੈ ਔਰ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਹਟਾ ਦਿੱਤਾ ਜਾਂਦਾ ਹੈ ਤੇ ਫਿਰ ਉਸ ਤੇ bikram singh majithia ਦਾ ਰਿਐਕਸ਼ਨ ਆ ਜਾਂਦਾ ਹੈ ਜਾਂ ਉਹ ਕਹਿ ਦਿੰਦੇ ਆ ਕਿ ਸਾਡੇ ਸਿੱਖ ਮਨਾਂ ਨੂੰ ਇਸ ਨਾਲ ਬਹੁਤ ਠੇਸ ਪਹੁੰਚੀ ਹੈ। ਸੋ ਇਹ ਚੀਜ਼ ਆਪਣੇ ਆਪ 'ਚ ਬਹੁਤ ਮਾਇਨੇ ਰੱਖਦੀ ਹੈ।
ਬਿਲਕੁਲ ਵਿਜੇ, ਕਿਉਂਕਿ ਹੁਣ ਤੱਕ ਜ਼ਿਆਦਾਤਰ ਲੋਕ ਜਿਹੜੇ ਨੇ ਉਹ ਬਿਕਰਮ ਮਜੀਠੀਆ ਨੂੰ ਸਿਆਸੀ ਆਗੂ ਦੇ ਤੌਰ ਤੇ ਦੇਖਦੇ ਨੇ ਜਾਂ ਉਹਨਾਂ ਦੇ ਪਰਿਵਾਰ ਨੂੰ ਸਿਆਸੀ ਪਰਿਵਾਰ ਦੇ ਤੌਰ ਤੇ ਦੇਖਦੇ ਨੇ, ਪਰ ਉਹ ਇੱਕ ਪੰਥਕ ਪਰਿਵਾਰ ਦੇ ਤੌਰ ਤੇ ਵੀ ਵਿਚਰਦੇ ਨੇ। ਤਾਂ ਜਿੱਥੇ ਗੱਲ ਜਦੋਂ ਪੰਥ ਦੀ ਹੋਵੇ ਔਰ
ਅੱਛਾ ਰਾਜੀਵ, ਮੈਂ ਤੁਹਾਨੂੰ ਥੋੜਾ ਜਿਹਾ ਰੋਕਣਾ ਚਾਹੂੰਗਾ। ਸਾਡੇ ਨਾਲ ਜੋਤ ਸਿੰਘ ਸਮਰਾ ਜੀ ਜੁੜ ਗਏ ਨੇ ਫੋਨ ਲਾਈਨ ਤੇ, ਇੰਚਾਰਜ ਨੇ ਹਲਕਾ ਅਜਨਾਲਾ ਦੇ। ਜੋਤ ਸਿੰਘ ਸਮਰਾ ਜੀ, ਬਹੁਤ ਬਹੁਤ ਸਵਾਗਤ ਹੈ news 18 punjab ਤੇ। ਤੁਹਾਡਾ ਨਾਮ ਪ੍ਰੈਸ ਨੋਟ ਦੇ ਵਿੱਚ ਦਰਜ ਹੈ, ਚੌਥੇ ਨੰਬਰ ਤੇ ਮੈਂ ਪੜ੍ਹ ਰਿਹਾ ਸੀ। ਮੈਂ ਬਿਕਰਮ ਮਜੀਠੀਆ ਹੋਰਾਂ ਦਾ ਜ਼ਿਕਰ ਕਰ ਰਿਹਾ ਸੀ sgpc ਨਾਲ ਸੰਬੰਧਿਤ ਮੁੱਦੇ ਤੇ, ਮੈਂ ਉਸ ਤੇ ਆਉਂਗਾ, ਪਰ ਸ਼ੁਰੂਆਤ ਜਿਹੜੀ ਹੈ ਮੈਂ ਇਸੇ ਗੱਲ ਤੋਂ ਕਰਨੀ ਚਾਹੂੰਗਾ ਜਿਹੜੀ ਮੇਨ ਲਾਈਨ ਹੈ ਤੁਹਾਡੇ ਇਸ ਪ੍ਰੈਸ ਨੋਟ ਦੀ, ਕਿ ਸਿੱਖ ਮਨਾਂ ਨੂੰ ਠੇਸ ਪਹੁੰਚੀ ਹੈ ਔਰ ਇਹ ਗਲਤ ਫੈਸਲਾ ਹੈ।
ਹਾਂਜੀ ਹਾਂਜੀ, ਹੈਲੋ,
ਅੱਛਾ ਤੁਸੀਂ ਜੀ
ਹਾਂਜੀ ਹਾਂਜੀ ਹਾਂਜੀ, ਦੱਸੋ।
ਅੱਛਾ ਜੋਤ ਸਿੰਘ ਜੀ, ਮੈਂ ਇਹ ਜਾਨਣਾ ਚਾਹਣਾ ਹੈ, ਇਹ ਜਿਹੜੀ ਗੱਲ ਹੈ ਇਹ ਅੱਜ ਰਿਐਕਸ਼ਨ ਆਇਆ, ਜਦੋਂ ਕੱਲ ਦਾ ਇਹ ਫੈਸਲਾ ਹੋਇਆ, ਇੰਨਾ ਟਾਈਮ ਕਿਉਂ ਲੱਗਿਆ?
ਵੇਖੋ ਜੀ, ਇਹਦੇ ਵਿੱਚ ਇਹ ਹੁੰਦਾ ਜੀ, ਫਿਰ ਵੀ ਕੋਈ ਨਾ ਕੋਈ ਪ੍ਰੋਟੋਕੋਲ ਹੁੰਦਾ, ਬਹਿ ਕੇ ਕੋਈ ਚਾਰ ਜਣਿਆਂ ਸਲਾਹ ਕਰਕੇ ਕੋਈ ਵੀ ਗੱਲ ਕਰਨੀ ਹੈ ਜੀ। ਜਿਹੜੀ ਗੱਲ ਨੂੰ ਗਲਤ ਹੈ ਉਹਨੂੰ ਗਲਤ ਕਹਿਣ ਲਈ ਇਹ ਵੀ ਮਤਲਬ ਫਿਰ ਵੀ ਕੋਈ ਚਾਰ ਜਣੇ ਇਕੱਠੇ ਹੋ ਕੇ ਕੋਈ ਸਲਾਹ ਕਰਕੇ ਫੇਰ ਹੀ ਹੁੰਦਾ ਜੀ। ਅੱਜ ਸਵੇਰ ਦੇ ਹੀ ਇਸ ਇਸ਼ੂ ਦੇ ਉੱਤੇ ਅਸੀਂ ਮਜੀਠੀਆ ਸਾਹਿਬ ਦੇ ਨਾਲ ਸੀ।
ਅੱਛਾ ਤੁਸੀਂ ਜੀ,
ਹਾਂਜੀ
ਤੁਸੀਂ ਵਿਦਨ ਪਾਰਟੀ ਕੋਈ ਗੱਲ ਕੀਤੀ ਸੀ ਇਸ ਬਾਬਤ?
ਹਾਂਜੀ,
ਤੁਸੀਂ ਪਾਰਟੀ ਦੇ ਅੰਦਰ ਗੱਲਬਾਤ ਕੀਤੀ ਸੀ ਇਸ ਬਾਬਤ ਪਹਿਲਾਂ ਕੋਈ, ਜਾਂ ਤੁਸੀਂ ਜਿੰਨੇ ਜਿਹੜੇ ਜਿਹੜੇ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਹੋ ਜਾਂ ਜਿਨ੍ਹਾਂ ਦੇ ਨਾਮ ਲਿਖਿਆ ਉਹਨਾਂ 'ਚ ਇਹ ਗੱਲਬਾਤ ਹੋਈ ਹੈ ਸਿਰਫ?
ਸ਼ੁਰੂ ਤੋਂ ਹੀ ਹੁੰਦੀ ਹੈ। ਅਸੀਂ ਤਾਂ ਹਮੇਸ਼ਾ ਮਜੀਠੀਆ ਸਾਹਿਬ ਨਾਲ ਕਰਦੇ ਹਾਂ ਜੀ ਗੱਲ।
ਜੀ।
ਹਾਂਜੀ ਹਾਂਜੀ,
ਪਰ ਦੂਜੇ ਪਾਸੇ ਕੱਲ ਇਸ ਫੈਸਲੇ ਨੂੰ ਸਹੀ ਠਹਿਰਾਇਆ ਗਿਆ ਔਰ ਇਸ ਨੂੰ ਸਮੇਂ ਦੀ ਲੋੜ ਦੱਸਿਆ ਗਿਆ ਬਹੁਤ ਸਾਰੇ sgpc ਮੈਂਬਰਾਂ ਵੱਲੋਂ ਔਰ ਤੁਹਾਡੇ ਅਕਾਲੀ ਦਲ ਦੇ ਆਗੂਆਂ ਵੱਲੋਂ।
ਚਲੋ ਹਰ ਇੱਕ ਦੀ ਆਪੋ ਆਪਣੀ ਭਾਵਨਾ ਜੀ। ਸਾਡੀ ਜੋ ਭਾਵਨਾ ਸੀ ਅਸੀਂ ਆਪਣੀ ਪ੍ਰਗਟ ਕਰਤੀ ਹੈ ਜੀ, ਜੋ ਸਾਨੂੰ ਸਹੀ ਲੱਗਾ ਉਹ ਅਸੀਂ ਕਰਤਾ ਜੀ।
ਤੁਹਾਡੀ ਹੁਣ ਡਿਮਾਂਡ ਕੀ ਹੈ, ਮਤਲਬ ਇਸ ਤੇ ਕੀ ਹੋਣਾ ਚਾਹੀਦਾ?
ਇਹ ਤਾਂ ਜੀ ਅਗਲਾ ਹੁਣ ਦੇਖਦੇ ਹਾਂ ਜੀ ਕੱਲ ਤੋਂ।
ਅੱਛਾ, ਜਿਹੜੇ ਜਿਹੜੇ ਸੁਧਾਰ ਲਹਿਰ ਦੇ ਆਗੂ ਨੇ ਉਹਨਾਂ ਨਾਲ ਵੀ ਤੁਹਾਡੀ ਕੋਈ ਗੱਲਬਾਤ ਹੋਈ ਹੈ ਇਸ ਬਾਬਤ?
ਨਹੀਂ, ਮੇਰੀ ਕੋਈ ਨਹੀਂ ਹੋਈ ਕਿਸੇ ਨਾਲ ਇਹਨਾਂ ਨਾਲ।
ਨਹੀਂ, ਤੁਹਾਡੀ ਪੂਰੀ ਜਿਹੜੀ ਮੀਟਿੰਗ ਹੋਈ ਹੈ ਉਹਦੇ 'ਚ ਕੋਈ ਚਰਚਾ ਹੋਈ ਇਸ ਬਾਰੇ?
ਹਾਂਜੀ ਹਾਂਜੀ ਹਾਂਜੀ, ਉਹ ਤਾਂ ਪ੍ਰੈਸ ਨੋਟ ਦੇ ਵਿੱਚ ਜੋ ਲਿਖਿਆ ਜੀ ਤੁਸੀਂ ਸਾਰਾ ਸਪਸ਼ਟ ਹੀ ਲਿਖਿਆ ਜੀ ਸਾਰਾ ਕੁਝ।
ਉਹਦੇ 'ਚ ਕੀ? ਨਹੀਂ, ਲਿਖਿਆ ਤੇ ਹੈ, ਚਲੋ ਕਈ ਵਾਰੀ ਨਾ ਲਿਖਤੀ ਗੱਲਾਂ ਤੇ ਜ਼ੁਬਾਨੀ ਗੱਲਬਾਤ ਕਰਨ ਦੀ ਗੱਲ ਹੋਰ ਹੋ ਜਾਂਦੀ ਹੈ। ਜ਼ੁਬਾਨੀ ਤੁਸੀਂ ਥੋੜਾ ਜਿਹਾ ਉਸ ਨੂੰ ਵਿਸਥਾਰ ਨਾਲ ਸਮਝ ਸਕਦੇ ਹੋ ਤੁਸੀਂ।
ਨਹੀਂ ਨਹੀਂ, ਸਾਰਾ ਕੁਝ ਸਪਸ਼ਟ ਹੈ ਜੀ ਉਹਦੇ ਵਿੱਚ, ਕੱਲੀ ਕੱਲੀ ਚੀਜ਼ ਉਹਦੇ ਵਿੱਚ ਸਾਰਾ ਕੁਝ ਸਪਸ਼ਟ ਲਿਖਿਆ ਜੀ ਪ੍ਰੈਸ ਨੋਟ ਦੇ ਵਿੱਚ।
ਮੈਂ ਹੁਣੇ ਲੋਧੀ ਨੰਗਲ ਸਾਹਿਬ ਕਹਿ ਰਹੇ ਸੀ ਕਿ ਅਸੀਂ ਪਾਰਟੀ 'ਚ ਕਈ ਵਾਰੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਪਰ ਕਿਸੇ ਨੇ ਸੁਣੀ ਨਹੀਂ।
ਬਿਲਕੁਲ ਜੀ, ਮੈਂ ਸਹੀ ਗੱਲ ਹੈ ਤੁਹਾਡੀ, ਪਰ ਮੈਂ ਕਹਿ ਰਿਹਾ ਪ੍ਰੈਸ ਨੋਟ ਦੇ ਵਿੱਚ ਸਾਰਾ ਕੁਝ ਕਲੀਅਰ ਕਰਤਾ ਜੀ।
ਚਲੋ ਪ੍ਰੈਸ ਨੋਟ ਤੇ ਅਸੀਂ ਪੜ੍ਹ ਹੀ ਰਹੇ ਹਾਂ ਜੋਤ ਸਿੰਘ ਜੀ। ਦੇਖੋ ਕੁਝ ਗੱਲਾਂ ਜੇ ਤੁਸੀਂ ਲਿਖੀ ਦਿੱਤੀ ਤੇ ਫਿਰ ਕਹਿਣ 'ਚ ਕੀ ਹਰਜ ਹੈ?
ਹਾਂਜੀ ਹਾਂ, ਬਿਲਕੁਲ, ਮੈਂ ਕਹਿ ਰਿਹਾ ਜੀ ਜੋ ਲਿਖਿਆ ਹੈ ਬਿਲਕੁਲ ਸਹੀ ਲਿਖਿਆ ਸੀ। ਹਾਂਜੀ ਹਾਂਜੀ,
ਪਰ ਹੁਣ ਇਸ ਨੂੰ ਲੈ ਕੇ ਤੁਸੀਂ ਅੱਗੇ ਕੀ ਕਰੋਗੇ?
ਇਹ ਅਗਲਾ ਜੀ ਹੁਣ ਸਵੇਰੇ ਕਰਾਂਗੇ ਜੀ ਮੇਰੀ ਇਹਦੇ ਬਾਰੇ ਜਿਹੜਾ ਜੋ ਵੀ ਵਿਚਾਰ ਵਟਾਂਦਰਾ ਇਹਦੇ ਬਾਰੇ।
ਕੋਈ ਮੀਟਿੰਗ ਰੱਖੀ ਹੈ ਅੱਗੇ?
ਨਹੀਂ, ਅਜੇ ਨਹੀਂ ਰੱਖੀ ਜੀ, ਕੱਲ ਰੱਖਾਂਗੇ।